ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਟੀਮ ਇੰਡੀਆ ਦਾ ਲਾਰਡਸ ਤੇ ਇਤਿਹਾਸ ਰਚਣ ਦਾ ਸੁਪਨਾ ਇੱਕ ਵਾਰ ਫਿਰ ਤੋਂ ਅਧੂਰਾ ਰਹਿ ਗਿਆ। ਮੈਚ ਦੇ ਪੰਜਵੇਂ ਦਿਨ ਆਖਰੀ ਸੀਰੀਜ਼ 'ਚ ਚੱਲ ਰਹੇ ਸਖਤ ਮੈਚ ਦੇ ਵਿੱਚ ਭਾਰਤ ਇੰਗਲੈਂਡ ਤੋਂ 22 ਦੌੜਾਂ ਦੇ ਵਿੱਚ ਹਾਰ ਗਿਆ। ਦੱਸ ਦਈਏ, ਇਸ ਦੇ ਨਾਲ ਹੀ ਇੰਗਲੈਂਡ ਨੇ 5 ਮੈਚਾਂ ਦੀ ਲੜੀ ਦੇ ਵਿੱਚ 2-1 ਦੀ ਬੜ੍ਹਤ ਬਣਾ ਲਈ ਹੈ। ਭਾਰਤ ਨੂੰ ਇਹ ਮੈਚ ਜਿੱਤਣ ਦੇ ਲਈ 193 ਦੌੜਾਂ ਦਾ ਟੀਚਾ ਸੀ, ਪਰ ਪੂਰੀ ਟੀਮ 170 ਦੌੜਾਂ ਤੇ ਆਲ ਆਊਟ ਹੋ ਗਈ। ਮੈਚ ਆਖਰੀ ਸੈਸ਼ਨ ਤੱਕ ਰੋਮਾਂਚਕ ਰਿਹਾ, ਪਰ ਅੰਤ ਦੇ ਵਿੱਚ ਇੰਗਲੈਂਡ ਜਿੱਤ ਗਿਆ। ਜਦੋਂ ਮੈਚ ਦੇ ਪੰਜਵੇਂ ਦਿਨ ਦੇ ਖੇਡ ਦੇ ਦੁਬਾਰਾ ਸ਼ੁਰੂ ਹੋਇਆ ਤੇ ਟੀਮ ਇੰਡੀਆ ਨੇ ਜਿੱਤ ਲਈ। 135 ਹੋਰ ਦੌੜਾਂ ਬਣਾਉਣ ਦੀ ਲੋੜ ਸੀ, ਜਦੋਂ ਕਿ ਉਸ ਕੋਲ 6 ਵਿਕਟਾਂ ਹਲੇ ਬਾਕੀ ਸਨ ਕਿ ਹਲੇ ਰਾਹੁਲ ਅਤੇ ਰਿਸ਼ਭ ਪੰਤ ਤੋਂ ਉਮੀਦਾਂ ਸੀ, ਪਰ ਦੋਵੇਂ ਜਲਦੀ ਪਵੇਲੀਅਨ ਵਾਪਸ ਚਲੇ ਗਏ ਤੇ ਉਸ ਤੋਂ ਬਾਅਦ ਪੰਤ ਨੂੰ ਤੀਜੇ ਓਵਰ ਦੇ ਵਿੱਚ ਜੋਫਰ ਆਰਚਰ ਨੇ ਬੋਲਡ ਕਰ ਦਿੱਤਾ। ਫਿਰ ਬੈਨ ਸਟੋਕਸ ਨੇ ਰਾਹੁਲ ਨੂੰ LBW ਕੀਤਾ ਤੇ ਭਾਰਤ ਦੀ ਕਮਰ ਤੋੜ ਦਿੱਤੀ ਤੇ ਭਾਰਤ ਨੇ ਸਿਰਫ 82 ਦੌੜਾਂ ਤੇ ਸਖਤ ਵਿਕਟਾਂ ਗਵਾ ਦਿੱਤੀਆਂ। ਭਾਰਤ ਦਾ ਸੰਘਰਸ਼ ਦੌੜਾਂ ਦੇ ਆਖਰੀ ਵਿਕਟ ਡਿੱਗਣ ਤੋਂ ਬਾਅਦ ਖਤਮ ਹੋ ਗਿਆ ਤੇ ਇੰਗਲੈਂਡ 22 ਦੌੜਾਂ ਦੇ ਨਾਲ ਜਿੱਤ ਗਿਆ। ਤੇ ਇਹ ਸੀ ਅੱਜ ਦੀ ਮੁੱਖ ਖਬਰ। ਇਸ ਤਰ੍ਹਾਂ ਦੀ ਹੋਰ ਅਪਡੇਟ ਜਾਣਨ ਲਈ ਜੁੜੇ ਰਹੋ Punjabi Link Media ਦੇ ਨਾਲ। ਧੰਨਵਾਦ।